ਇੱਧਰ ਦਾਣੇ ਧੋ ਹੁੰਦੇ ਦੇਖੋ। ਪਹਿਲੀ ਵਾਰ ਜ਼ਿੰਦਗੀ 'ਚ ਇਹ ਕੰਮ ਕੀਤੇ ਹਨਾ।
ਉਹ ਪਾਣੀ ਉਹ ਪਾ ਦੇਣਾ। ਇਹ ਕੀ ਫਾਇਦਾ?
ਸਾਰਾ ਪਾਣੀ ਬਾਹਰ, ਇਹਨੂੰ ਉੱਥੇ ਧੋ ਲੈਣੇ ਸੀ ਨਾਲੇ ਛਾਵੇਂ।
ਯਾਰ ਇੱਥੇ ਕੀ ਗੱਲ ਵਾ?
ਇੱਥੇ ਮੋਹਰੇ ਗੇਟ ਤੇ ਖਲਾਰਾ ਪੈਣਾ।
ਕਿਹੜਾ ਖਲਾਰਾ? ਪਾਣੀ ਦਾ ਖਲਾਰਾ ਪੈਂਦਾ ਹੁੰਦਾ?
ਪਾਣੀ ਦਾ ਨਹੀਂ, ਉਹ ਹੁਣ ਸਾਰਾ ਜਿਹੜਾ ਉਹ ਜਾਣਾ ਹੀ ਆ ਬਾਹਰ ਨੂੰ।
ਕਿੱਥੇ ਜਾਣਾ ਤੇ ਰਹਿਣ ਕੱਖ
ਅੱਛਾ ਜੀ।
ਚੱਕ ਜਰਾ।
ਇਹ
ਬਾਤ ਮਤਲਬ ਚਬਲ ਨਾ ਕੋਈ ਪਾਣੀ ਦੇਖਾਂ ਕਿੱਦਾਂ ਤੋਂ
ਲੱਗਿਓ ਪਿਓ ਪੁੱਤ ਅੱਜ ਦਾਣੇ ਧੋਣ। ਚੰਗੀ ਤਰ੍ਹਾਂ ਕੰਮ ਕਰਨਾ, ਸ਼ਾਬਾਸ਼। ਇਹ ਏਦਾਂ ਕੰਮ ਹੁੰਦੇ ਆ, ਹੁਣ ਪਤਾ ਲੱਗਦਾ। ਹਾਏ ਹਾਏ, ਮਿੱਟੀ ਦੇਖੋ ਤਾਂ ਥੱਲੇ।
ਉਹ ਛਾਨਣੇ ਆ ਥੱਲੇ ਜਿਹੜੇ ਬੈਠੇ ਉਹ ਦੇਖਣੇ ਆ।
ਚਲੋ ਵਧੀਆ ਹੀ ਆ, ਓਦਾਂ ਇੰਨਾ ਕੁ ਸੁੱਖ ਤਾਂ ਹੋਇਆ ਮੈਨੂੰ ਵੀ ਤੁਹਾਨੂੰ ਕੰਮ ਕਰਨਾ ਤਾਂ ਆਇਆ ਕੋਈ। ਸਕੀਮਾਂ ਹੀ ਲਾਉਂਦੇ ਰਹਿੰਦੇ।
ਆ ਜਾ, ਮੈਂ ਕਰ ਦਿੰਦਾ, ਤੂੰ ਆ ਜਾ। ਆ ਚਲਾ ਲੈ ਟੁੱਟੀ
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਟੂਟੀ ਚਲਾਵਾਂ?
ਤੂੰ ਦੇਵਤਾ ਤੂੰ ਲੈ ਜਾ।
ਛੱਡ ਦੋ ਇੱਥੇ। ਧੋ ਕੇ ਦਾਣੇ ਖਾਈ ਚਾ- ਖਾਣੇ ਚਾਹੀਦੇ, ਨਵੀਂ ਕਣਕ ਜਿਹੜੀ ਹੁੰਦੀ ਆ।
ਉਹ ਲੈ ਜਾਣ ਦੇ ਉਹਨੂੰ।
ਪੁੱਛ ਲਿਓ ਜਿਹਨੂੰ ਮਰਜੀ।
ਸਾਰੇ ਏਦਾਂ ਕਰੀ ਜਾਂਦੇ ਆ।
ਐਵੇਂ ਸਾਰੇ ਏਦਾਂ ਕਮੈਂਟਾਂ 'ਚ ਦੇਖੀ, ਸਾਰਿਆਂ ਨੇ ਏਦਾਂ ਹੀ ਕਹਿਣਾ ਵੀ ਧੋ ਕੇ ਖਾਣੇ ਚਾਹੀਦੇ।
ਉਹ ਯਾਰ ਦਵਾ ਪਾਤੀ ਤਾਂ ਕਰਕੇ ਕਰਦੇ ਪਏ।
ਦਵਾਈ ਤੁਹਾਨੂੰ ਕੌਣ ਕਹਿੰਦਾ ਸੀ ਪਾਓ? ਵੈਸੇ ਵੀ ਦੇਖ ਲਿਓ ਸਾਰੇ ਜਣੇ, ਜਿਹੜੀ ਨਵੀਂ ਕਣਕ ਹੁੰਦੀ ਆ ਨਾ, ਉਹ ਧੋ ਕੇ ਹੀ ਖਾਂਦੇ ਆ।
ਸਾਧੂ ਹੋਰ ਕੱਢਣੇ ਆ।
ਕੱਢ ਲਓ ਇੱਕ ਟੱਪ ਹੋਰ, ਬਾਰ-ਬਾਰ ਇੱਥੇ ਕਿੰਨੇ ਧੋਣ ਲੱਗਣਾ।
ਐਵੇਂ ਕਿਤੇ ਪੂਰੀ ਤਰ੍ਹਾਂ ਧੋ ਲੈਣੀ ਹੈ ਨਾ।
ਨਹੀਂ, ਮੰਮੀ ਪਤਾ ਕੀ ਕਹਿੰਦੇ? ਮੰਮੀ ਕਹਿੰਦੇ ਇਹਨੇ ਵਿਚਾਰੇ ਨੇ ਕਦੀ ਇਹ ਕੰਮ ਪਹਿਲਾਂ ਕੀਤਾ ਨਹੀਂ। ਉਹ ਮੈਂ ਕਿਹਾ ਮੰਮੀ ਤੁਸੀਂ ਤਾਂ ਏਦਾਂ ਕਰਦੇ ਜਿੱਦਾਂ ਅਸੀਂ ਪਿੱਛੇ ਸਿੱਖ ਕੇ ਆਏ ਹੁੰਨੇ, ਅਸੀਂ ਕਰਕੇ ਆਏ ਹੁੰਨੇ ਆ।
ਪਹਿਲਾਂ ਤਾਂ ਬਾਦੀ ਲਾਉਣੀ ਪੈਂਦੀ ਹੈ, ਮਿੰਟ 'ਚ ਗਰਮੀ ਆ ਜਾਂਦੀ ਹੈ।
ਤੁਸੀਂ ਤਾਂ ਫੇਰ ਆਪ ਜਾਣ ਕੇ ਧੁੱਪੇ ਲੱਗੇ, ਤੁਹਾਨੂੰ ਕਿਹੜਾ ਕੋਈ ਕਹਿੰਦਾ ਸੀ ਧੁੱਪੇ ਕਰੋ।
ਉਹ ਚੱਲ ਇਹ ਬਹਾਨੇ ਨਾਲ ਨਹਾ ਵੀ ਹੋ ਜਾਂਦੀ।
ਉਹਦਾ ਇੱਕ ਗੱਲ ਆ ਵੀ ਮਾਵਾਂ ਨੂੰ ਦੇਖ ਲਾ ਆਪਣੇ ਪੁੱਤਾਂ ਦਾ ਕਿੰਨਾ ਫਿਕਰ ਹੁੰਦਾ ਹਨਾ।
ਆਹ ਤੇ ਆਏ ਤਾਂ ਨਹੀਂ ਬਾਹਰ ਨਾ ਦੋਨੇ ਤੇ ਜ਼ਿਆਦੇ ਜ਼ਿਆਦੇ ਆ।
ਨੋਹਾਂ ਏਦਾਂ ਜਿੱਦਾਂ ਨੋਹਾਂ ਪਿੱਛੋਂ ਸਿੱਖ ਕੇ ਆਈਆਂ ਹੁੰਦੀਆਂ ਸਾਰੇ ਕੰਮ। ਅਸੀਂ ਤਾਂ ਕਦੀ ਏਦਾਂ ਦਾ ਕੰਮ ਜ਼ਿੰਦਗੀ 'ਚ ਨਹੀਂ ਕੀਤਾ, ਕਦੀ ਲਾਗੇ ਨਹੀਂ ਗਏ ਕਦੀ।
ਜਾਨੂੰ ਕੰਮ ਸਿੱਖਣ ਦਾ।
ਪਾਣੀ ਲਿਆ ਦੇ, ਲੱਸੀ ਲੁੱਸੀ ਲਿਆ ਦੇ।
ਓਹ, ਗਰਮੀ ਲੱਗ ਗਈ।
ਲੈ ਫੜ ਤੂੰ ਨੇ, ਮੈਂ ਕਰਦਾ ਥੋੜਾ ਜਿਹਾ ਫੜ ਲਾ ਤੂੰ। ਉਹ ਉੱਥੇ ਕਾਢਿਆਂ ਦਾ ਭੌਣ ਜਿਹਾ ਵੀ ਸੀ ਨਾ, ਉਹਨਾਂ ਨੇ ਦਾਣੇ ਦੇਖੀ ਇਹਦਾ ਚੱਕਣੇ
ਹੋਰ ਹੁਣ ਇੱਥੇ ਕੀੜੀਆਂ ਕੱਢੇ ਦੇਖਿਓ ਕਿੰਨੇ ਆਉਣੇ।
ਉੱਥੇ ਹੈਗੇ ਸੀ ਪਹਿਲਾਂ, ਇੱਥੇ ਗਈ ਆ ਉਹ, ਇੱਥੇ ਗਾ।
ਹੂੰ, ਆ ਹੈਗੇ ਆ ਵਿੱਚ ਮਿੱਟੀ ਜਿਹੀ ਚ।
ਚੱਲ ਉਹਨਾਂ ਨੂੰ ਵੀ ਮਿਲ ਜੂ। ਦੋ ਕੁ ਮਿੰਟ ਏਦਾਂ ਕਰ ਦੇਣਾ, ਬਾਈ ਨਾਲ ਕਹਿਣਾ ਧੋ ਹੋ ਗਿਆ ਹਨਾ। ਬਾਈ ਨਾਲ ਬਸ ਯਕੀਨ ਜਿਹਾ ਹੋ ਰਿਹਾ ਕਿ ਦੁਬਾਰਾ ਥੋੜਾ ਮਨ ਤੋਂ ਦੇ ਕਿੱਦਾਂ ਲੋਕੀ ਡਰਦੇ ਕਿੱਦਾਂ।
ਮਰਨ ਦੀ ਗੱਲ ਨਹੀਂ, ਉਹ ਮਰਨਾ ਭਾਵੇਂ ਪਤਾ ਨਹੀਂ ਕਿਸੇ ਨੇ ਹੈਗਾ ਕਿ ਨਹੀਂ, ਪਰ ਇਹ ਆ ਵੀ ਦਵਾਈ ਵਾਲੇ ਜਿਹੜੇ ਦਾਣੇ ਆ ਉਹ ਖਾਣੇ ਥੋੜੀ ਚਾਹੀਦੇ ਆ, ਸਾਈਡ ਇਫੈਕਟ ਤਾਂ ਹੋ ਹੀ ਸਕਦਾ।
ਯਾਰ ਲੀਰਾਂ ਬੰਨੀਆਂ ਉਹਨੂੰ ਇੰਨੇ ਮੀਂਹ ਤੇ
ਲੀਰਾਂ ਬੰਨੀਆਂ ਨਹੀਂ, ਭਾਵੇਂ ਪੁੱਛ ਲਿਓ ਜਿਹਨੂੰ ਮਰਜੀ।
ਪਹਿਲੋਂ ਦਵਾਈਆਂ ਹੀ ਪਾਉਂਦੇ ਹੁੰਦੇ, ਮੈਂ ਤਾਂ ਤਾਂ ਪਾਈ ਹੈ, ਸੁਸਰੀ ਲੱਗ ਗਈ ਸੀ ਪਿਛਲੀ ਵਾਰ ਤਾਂ।
ਅਤੀਲਾਂ ਡੱਬੀਆਂ ਸਿੱਟੀ ਦੀਆਂ ਹੁੰਦੀਆਂ ਹੈਗੀਆਂ ਅੱਗੇ।
ਯਾਰ ਪਿਛਲੀ ਵਾਰ ਸੁਸਰੀ ਲੱਗ ਗਈ, ਮੈਂ ਤਾਂ ਪਾਈ। ਅੱਛਾ
ਫੇਰ ਤੁਸੀਂ ਤੁਸੀਂ ਪੁੱਛ ਤਾਂ ਲੈਂਦੇ ਕਿਸੇ ਨੂੰ, ਕਿਸੇ ਤੋਂ ਮੱਤ ਲੈ ਲਈਦੀ ਹੁੰਦੀ ਆ।
ਚਲ ਬਸ ਕਰੋ, ਪਾਣੀ ਬੰਦ ਕਰਿਆ
ਇੰਨੇ ਗਿਆਨੀ ਬੰਦੇ ਤੁਹਾਡੇ ਨਾਲ ਆ, ਜਾਓ ਕਰਕੇ ਆਓ। ਲੈ
ਯਾਰ, ਇਹਦਾ ਦਾਣੇ ਨਿਕਲ ਜਾਣੇ ਜ਼ਿਆਦੇ ਦਾਣੇ।
ਆਹੋ, ਤਾਂ ਫੇਰ ਇਦਾਂ ਇਦਾਂ ਧੋ ਹੋਣੇ ਜਿੱਦਾਂ ਤੁਸੀਂ ਕੰਮ ਕਰਦੇ ਆ। ਸਾਰਾ ਹੁਣ ਇੱਧਰ ਨੂੰ ਪਾਣੀ ਆ ਜਿਹੜਾ ਹੁਣ ਜਿੰਨਾ ਵੀ ਕੂੜਾ ਸਾਰਾ ਗੇਟ ਮੂਹਰੇ ਜਾਣਾ।
ਲਾ ਦੇ ਦੀਦੀ, ਫੜ ਲਾ, ਤਾਂ ਚੱਕ ਲਾ,
ਆ ਇਦਾਂ ਜਿੱਦਾਂ ਆ ਲਿਆ ਇਹ ਟੱਪ, ਇਦਾਂ ਦੇ ਟੱਪ ਲਿਆ ਸੁੱਕੇ।
ਏਦਾਂ ਫੜ, ਏਦਾਂ ਚੱਕ ਦੇ ਤੇ ਏਦਾਂ ਚੱਕ ਰੱਖ।
ਨਾਲੇ ਇੰਨੇ ਦਾਣੇ ਨਹੀਂ ਪਾ ਉੱਤੇ ਹੁੰਦੇ। ਪੰਜਾਹ ਦਾਣੇ ਲਿਆ, ਉਹਨੇ ਦਾਣੇ ਪਾ।
ਬਹੁਤ ਹੀ ਮੈਂ ਕਹਿੰਦੀ ਇੰਨੇ।
ਉਹ ਪੀਣ ਖਰਾਬ ਹੋ ਜਾਊਗਾ।
ਚੱਲ ਫੇਰ ਇੱਕ ਟੱਪ ਧੋ ਲਓ ਹੋਰ।
ਉਹ ਇੱਕ ਬੋਰਾ ਨਿਕਾ ਗਿਆ ਹੋ ਗਿਆ, ਉਹ ਉਹ ਭਿਨੋ। ਆਹੋ, ਘੜੀ ਘੜੀ ਉੱਥੇ ਇਹ ਕੰਮ ਕਰਦੇ ਰਹਿਣਾ।
ਆਹੋ, ਇੱਕ ਪਾ ਲਓ ਹੋਰ ਫੇਰ। ਸੋਇਆ ਹਨੇਰ ਖਾਨਾ ਜ਼ਿਆਦਾ ਹੁੰਦਾ ਆ।
ਇਹਨਾਂ ਦੇਖੀ ਅੱਧੇ ਦੋ ਚਾਰ ਬੋਰੇ ਮੇਰੇ ਏਦਾਂ ਹੀ ਖਰਾਬ ਕਰ ਦੇਣੇ।
ਦੋ ਚਾਰ ਬੋਰੇ ਦੇਖੋ ਤਾਂ ਹੀ। ਕੰਮ ਕਰਨਾ ਆਉਂਦਾ ਹੋਵੇ ਤਾਂ ਹੀ ਆ।
ਯਾਰ ਕੀ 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 ਅਸੀਂ ਕੀਤਾ ਤੇ ਮਾੜਾ ਜਿਹਾ ਕੀਤਾ ਏਦਾਂ, ਇਹਨਾਂ ਨੂੰ ਇਹਨਾਂ ਨੂੰ ਲੱਗ ਗਿਆ ਕਿ ਧੋ ਹੋ ਗਏ ਬਸ।
ਸਿਖਾਇਆ ਹੀ ਨਹੀਂ ਕਿਸੇ ਨੇ, ਸਿਖਾਇਆ ਹੀ ਨਹੀਂ ਕੰਮ। ਧੋ ਕੇ ਧੁੱਪ ਵੀ ਲੱਗ ਜਾਣੀ, ਫਿਰ ਉਹਦਾ ਅਸਰ ਉੱਡ ਜਾਣਾ।
ਚੱਲ ਚੱਕ ਯਾਰ, ਆ ਬੰਦ ਕਰ ਦੇ।
ਬੜੇ ਹੱਦ ਬੰਦੇ ਆ। ਚਲੋ ਇੰਨਾ ਸ਼ੁਕਰ ਦਾਣੇ ਧੋ ਹੋ ਗਏ,
ਉਹ ਦੇਖ ਲਈ, ਉਹ ਬਿੱਲਾਂ ਨੂੰ ਪਾਣੀ ਲੱਗਾ, ਪਾ ਦੇਣਾ।
ਚਾਹੇ ਬੋਲ ਬੋਲ ਕੇ ਹੀ ਸਹੀ। ਦਾਣੇ ਧੋ ਧੋ ਪਾਤੇ ਆ।
ਛੱਡੀ ਨਾ, ਅੱਛਾ
ਦੋ ਪੀਣ ਹੋ ਗਏ ਹਨਾ।
ਛੱਡੀ ਨਾ, ਮੈਂ ਜਾ
ਥੱਲੇ ਚੱਲ ਜਾਣੇ ਥੱਲੇ, ਆਹ ਤੇ ਉਧਰੋਂ।
ਚੱਲ ਹੁਣ ਸਾਰਿਆਂ ਨੂੰ ਇਹ ਯਕੀਨ ਹੋ ਜਾਣਾ ਵੀ ਧੋਤੇ ਆ ਜੀ, ਫੇਰ ਹੀ ਖਾਧੀ ਸੀ ਕਣਕ। ਜੇ ਬਿਨਾਂ ਧੋ ਕੇ ਖਾਂਦੇ ਹਨਾ, ਜੇ ਕੋਈ ਬਿਮਾਰ ਹੋ ਜਾਂਦਾ ਫਿਰ ਇਹੀ ਵਹਿਮ ਰਹਿਣਾ ਹੈਗਾ ਵੀ ਗ- ਕਣਕ ਧੋਤੀ ਨਹੀਂ ਉਹ। ਹੁਣ ਜੇ ਕੋਈ ਉੱਦਾਂ ਖਾ ਕੇ ਬਿਮਾਰ ਹੋ ਗਿਆ, ਉਹ ਗੱਲ ਵੱਖਰੀ ਆ ਹਨਾ।
ਲੈ ਜਾ ਅੰਦਰ ਪਾ ਦੇ।
ਪਹਿਲਾਂ ਆ ਜਾਓ, ਉਹ ਧੋ ਲਈਏ ਉੱਥੋਂ ਇੰਨਾ ਕੁ ਮੋਹਰਿਓ। ਆ ਜਾਓ, ਮੈਂ ਝਾੜੂ ਫੇਰ ਦਿੰਨੀ ਆ। ਪੈਪ ਜੇ ਨਾ ਪਾਣੀ ਉਹ ਕਰਦੇ ਹੋ।
ਦੋ ਵੀ ਹੋਣੇ ਮੈਨੂੰ ਲੱਗਦਾ, ਇੱਕ ਹੋਣਾ।
ਦੋ, ਇੱਕ ਵਧੀਆ ਹੋ ਜਾਣਾ, ਇੱਕ ਥੋੜਾ ਹਲਕਾ ਹੋ ਜਾਣਾ, ਦੋ ਹੋ ਜਾਣੇ। ਇਕੱਠੇ ਨਾ ਪਿਆਇਓ ਫੇ।
ਨਾ ਵੀ ਅੱਗੇ ਵੀ ਨਿਕਲ ਗਈ ਨਾ ਖਾਲੇ ਦਾ ਫੇਰ ਕੇ ਸੁੱਕ ਜਾਣੀ ਆ।
ਹੋਰ ਤਾਂ ਨਹੀਂ ਬਾਹਰ ਕੋਈ ਬੋਰਾ ਪਿਆ ਦਾਣਿਆਂ ਵਾਲਾ?
ਫੇਰ ਆ ਕੇ ਵੀ ਇੱਧਰ ਲੈ ਜਾਣਾ, ਖੁੱਲੀਆਂ ਰੱਖੀਆਂ ਹੁੰਦਾ। ਮੈਂ ਰਹਿਣ ਦਾ ਮੈਂ ਆਪ।
ਹੋਰ ਤਾਂ ਨਹੀਂ? ਮੈਂ ਕਹਾ
ਤੂੰ ਵੀ ਫੇਰ ਫੇਰ ਦੇ ਦੇ।
ਹੋਰ ਤਾਂ ਨਹੀਂ ਬਾਹਰ ਦਾਣੇ ਪਏ? ਉਹ ਉਹ ਵੀ ਧੋਲੋ ਨਾਲ ਲਾ ਦੇ।
ਨਹੀਂ ਯਾਰ, ਲਿਆ ਮਾਂਜਾ ਲਿਆ ਕੇ ਦੀ ਗਈ।
ਕਿੱਥੇ ਆ ਕਹੀ?
ਅੰਦਰ ਆ ਬਾਹਰ ਅੰਦਰ।
ਮੈਨੂੰ ਦੀਦੀ ਨਹੀਂ।
ਵਾਲੇ ਚ ਹੈ ਨੀ।
ਕਿਹੜੇ ਵਾਲੇ ਚ ਲੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Dhillon ਵਲੌਗਸ ਜ਼ੀਰੋ ਸੱਤ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਗਰਮੀ ਬਹੁਤ ਜ਼ਿਆਦਾ ਹੋਈ ਪਈ ਆ ਤੇ ਹੁਣ ਵੀ ਜਿਹੜਾ ਟਾਈਮ ਆ ਸਾਢੇ ਛੇ, ਸਵਾ ਛੇ ਦਾ ਹੋ ਚੁੱਕਾ ਆ ਤੇ ਜਿਹੜਾ ਆਪਣਾ ਹੱਥ ਧੁੱਪ ਆ ਤਾਂ ਹੱਲੇ ਵੀ ਹੀਟ ਇੰਨੀ ਆ ਨਾ ਵੀ ਜਿਹੜਾ ਆਪਣਾ ਟੈਂਪਰੇਚਰ ਆ ਹੱਲੇ ਵੀ ਚੁਤਾਲੀ ਪੰਤਾਲੀ ਡਿਗਰੀ ਤੇ ਪਹੁੰਚਿਆ ਹੋਇਆ ਆ। ਤੇ ਹੁਣ ਮੈਂ ਚੱਲੀ ਸੀ ਹਵੇਲੀ ਤੇ ਜਿਹੜੀ ਆਪਣੀ ਵਲੌਗਿੰਗ ਆ ਉਹ ਗਰਮੀ ਕਰਕੇ ਨਹੀਂ ਹੁੰਦੀ ਪਈ, ਕਿਉਂਕਿ ਗਰਮੀ ਜਿਹੜੀ ਇੰਨੀ ਜ਼ਿਆਦਾ ਨਾ, ਬਾਹਰ ਇੰਨੀ ਹੀਟ ਹੁੰਦੀ ਆ ਵੀ ਕਿਤੇ ਜਾਣ ਨੂੰ ਦਿਲ ਨਹੀਂ ਕਰਦਾ ਹੈਗਾ। ਬਸ ਇਹ ਆ ਵੀ ਖਾ ਲਿਆ, ਪੀ ਲਿਆ ਤੇ ਸੌਂ ਲਿਆ, ਬਸ ਇਹੀ ਕੰਮ ਕਾਰ ਰਹਿ ਗਿਆ ਵੀ ਸੌਂ ਕੇ ਉੱਠੇ ਤਾਂ ਕੰਮ ਕਾਰ ਕੀਤਾ ਤਾਂ ਕਰਕੇ ਖਾ ਪੀ ਕੇ ਤਾਂ ਸੌਂ ਗਏ ਫੇਰ। ਤੇ ਹੁਣ ਮੈਂ ਜਾ ਰਹੀ ਸੀ ਹਵੇਲੀ ਤੇ ਅੱਜ ਮੌਸਮ ਜਿਹੜਾ ਫੇਰ ਹਨੇਰੀ ਵਾਲਾ, ਤੁਸੀਂ ਪਿੱਛੇ ਮੇਰੇ ਸਾਰਾ ਵਿਊ ਦੇਖ ਸਕਦੇ ਆ ਕਿ ਸਫੇਦੇ ਜਿਹੜੇ ਇੱਕ ਸਾਈਡ ਨੂੰ ਡਿੱਗਣ ਡਏ ਆ ਤੇ ਮੈਨੂੰ ਲੱਗਦਾ ਅੱਜ ਹਨੇਰੀ ਫੇਰ ਆਊਗੀ ਤੇ ਜਿਹਦੇ ਕਰਕੇ ਬੱਦਲ ਜਿਹੜਾ ਸਾਰਾ ਉੱਡ ਜਾਂਦਾ ਆ ਤੇ ਬੱਦਲ ਮੀਂਹ ਨਹੀਂ ਪੜਦਾ ਹੈਗਾ। ਠੀਕ ਆ ਜੀ, ਤੇ ਆਜੋ ਪਹਿਲਾਂ ਚੱਲੀਏ ਹਵੇਲੀ, ਜੋ ਇਹ ਗਾਂ ਫੇਰ ਦੇਖਦੇ ਆ। ਓ ਮਾਈ ਗੋਡ, ਅੱਜ ਰਾਈਟਿੰਗ ਦੇਖਦੇ ਆ ਵੀ ਮੁੰਡੇ ਦੀ ਕਿੱਦਾਂ ਦੀ ਆ।
ਉਹ ਜਾ ਉਰਦੂ ਆ।
ਦਿਖਾਈ। ਉਰਦੂ ਆ? ਚੱਲ ਕੋਈ ਗੱਲ ਨਹੀਂ, ਉਰਦੂ ਦਾ ਉਰਦੂ ਹੀ ਸਹੀ, ਦਿਖਾਤਾ ਹੀ ਲੈ ਤਾਂ।
ਉਹ ਨਹੀਂ, ਇਹ ਦਿਖਾਉਣੀ ਹੁੰਦੀ ਤਾਂ ਪਾ ਦੇਣਾ।
ਮੈਂ ਹਵੇਲੀ ਜਾਣਾ, ਛੇਤੀ ਦਿਖਾਈ ਮਾੜਾ ਜਿਹਾ। ਇੰਨੀ ਮਿਹਨਤ ਨਾਲ ਤੈਨੂੰ ਪੈਨ ਲੱਭ ਕੇ ਦਿੱਤਾ। ਦੇਖਾਂ ਨਹੀਂ ਇੰਨਾ ਟਾਈਮ ਸਾਈਨ ਕਰਨੇ ਨੂੰ।
ਦੋ ਕਰਨੇ ਸੀ।
ਅੱਛਾ, ਲੱਗਦਾ ਆ ਕਾਮਯਾਬ ਹੋਊਂਗਾ। ਚਲੋ ਆਜੋ ਹਵੇਲੀ ਚੱਲੀਏ, ਉੱਠੋ, ਉੱਠ ਜਾਓ ਜੱਸੀ, ਉੱਠੋ, ਚਲੋ ਆਜੋ, ਮੰਮੀ ਵੀ ਹੈ ਨਹੀਂ, ਉੱਠੋ। ਓ ਮਾਈ ਗॉड, ਮੁੰਡਾ ਤਾਂ ਪਛਾਣ ਹੀ ਨਹੀਂ ਹੁੰਦਾ, ਕਿੱਧਰ ਦੀ ਆਉਂਦਾ ਘੁੰਮ ਘੁੰਮ।
ਉਹ ਵੀਡੀਓ ਬਣਾਉਂਦੀ ਆ।
ਉਹ ਕਹਿੰਦਾ ਇਹ ਤਾਂ ਵਧੀਆ ਮੁੰਡਾ ਲਾਇਆ ਨਾ
ਕਈ ਸ਼ੰਮੇ ਕੀ ਕਰਨਾ?
ਬੈਠ ਮੁੰਡੇ ਨੂੰ ਬੈਠ।
ਮੁੰਡਾ ਦਾ ਹੁਣ ਏਦਾਂ ਲੱਗਦਾ ਵੀ ਕਿਤੇ ਕੰਪਨੀ 'ਚ ਹੈਗਾ, ਮੈਨੇਜਰ ਮਨੂਜਰ ਲੱਗਾ ਹਨਾ।
ਮੈਂ ਵੀਡੀਓ ਬਣਾਈ ਜਾਂਦੇ ਉਹਨੂੰ।
ਨੇਰੀ ਆ ਗਈ ਨੇਰੀ। ਜੱਸੇ ਉੱਥੇ ਪਾਣੀ ਛਿੜਕਾ ਦੇ ਮੇਰਾ ਪੁੱਤ,
ਉਹ ਪਾਣੀ ਛਿੜਕਦੇ ਯਾਰ ਬਾਲਟੀ ਭਰ ਕੇ।
ਲੱਗਾ ਛਿੜਕਣ। ਲਓ ਜੀ ਇੱਧਰ ਸਾਡੇ ਕੋ ਸਾਹਮਣੇ ਜਿਹੜੀ ਉਹ ਹਰੀ ਜਿਹੀ ਜਗ੍ਹਾ ਤੁਹਾਨੂੰ ਦਿਖਣੀ, ਕੱਲ੍ਹ ਨੂੰ ਉੱਥੇ ਹੈਗਾ ਮੇਲਾ ਤੇ ਹੁਣ ਉੱਥੇ ਝੰਡੇ ਚੜ੍ਹਦੇ ਦੀ ਸੇਵਾ ਹੁੰਦੀ ਪਈ ਆ। ਤੇ ਇੱਧਰ ਰਹਿਰਾਸ ਵੀ ਚੱਲਦੀ ਪਈ ਆ, ਹਨੇਰੀ ਵੀ ਆ ਚੱਲੀ, ਆਈ ਗਈ ਆ ਵੈਸੇ ਤਕਰੀਬਨ, ਤਾਂ ਲਾਈਟ ਵੀ ਚੱਲ ਗਈ ਆ। ਤਾਂ ਆਪਾਂ ਬਣਾਉਣੀ ਸੀ ਹੁਣ ਰੋਟੀ, ਤਾਂ ਮੰਮੀ ਇੱਧਰ ਮੰਮੀ ਆ ਗਈ। ਐਨਕਾਂ ਪਤਾ ਨਹੀਂ ਸ਼ੋਅ ਨੂੰ ਬਣਾਈਆਂ ਕਰੇ ਮੰਮੀ ਨੇ। ਲਓ ਜੀ ਇੱਧਰ ਮੰਮੀ ਬੈਠੇ ਹੋ ਆ, ਮੰਮੀ ਕਹਿੰਦੀ ਮਿੱਟੀ ਪੈਂਦੀ ਆ ਤੇ ਮੁੰਡਾ ਹੁਣ ਲੱਗਾ ਛੜਕਾਉਣ ਪਾਣੀ। ਕੌਣ ਨਿਮਰ? ਲੈ ਬਈ ਮੁੰਡਾ ਕਹਿੰਦਾ ਬੋਲਟ ਦਾ ਸਲਾਂਸਰ ਪਵਾ ਕੇ ਲਿਆਇਆ। ਓ ਆ ਕਰੀ ਪਟਾਕੇ ਵੀ ਪਵਾਏ ਆ। ਲਓ ਬਈ ਸਲਾਂਸਰ ਪਵਾਇਆ ਮੁੰਡੇ ਨਵਾਂ ਬੋਲਟ ਦਾ। ਗੱਲ ਸੁਣ ਲੈ ਹੁਣ ਪਾਪੇ ਦੀ ਇੱਧਰ। ਜੱਸੀ ਵਿਚਾਰਾ ਲੱਗਾ ਆ ਪਾਣੀ ਛਿੜਕਾਉਣ। ਨੇਰੀ ਸਾਰਾ ਕੰਮ ਖਰਾਬ ਨੇਰੀ ਕਰਦੀ ਆ। ਉਧਰ ਵਿਚਾਰੇ ਟੈਂਟ ਟੁੰਟ ਮੈਨੂੰ ਲੱਗਦਾ ਉੱਡ ਜਾਣੇ। ਓਹੋ ਆ ਤਾਂ ਕੰਮ ਔਖਾ। ਛਿੜਕਾ ਦੇ ਮੇਰਾ ਪੁੱਤ ਬੀਬਾ ਇਹ। ਇੱਧਰ ਪਿੱਛੇ ਵੀ। ਲਓ ਜੀ ਤੁਹਾਨੂੰ ਉੱਪਰਲਾ ਵਿਊ ਦਿਖਾਉਣੇ ਆ ਅੱਜ। ਤੁਮਰੀ ਕਰ। ਹਾਂ ਸਾਰਾ ਬੱਦਲ ਬਸ ਨੇਰੀ ਨੇ ਉਡਾ ਕੇ ਲੈ ਜਾਣਾ।
ਐਡੀ ਹਵਾ। ਉਧਰ ਮੇਲੇ ਦੀਆਂ ਰੌਣਕਾਂ ਬਾਬਿਆਂ ਦੇ। ਆਹ ਦੇਖੋ, ਮੈਂ ਉੜ ਜਾਣਾ ਲੱਗਦਾ।